ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਅਭਿਆਸ 3.1 ਦੇ 8 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ ਬੇਟਾ। ਤਾਂ ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ ਗੁਣਨਖੰਡ ਪੈਟਰਨ ਸਮਝੋ ਅਤੇ ਕਰੋ। ਤਾਂ ਬੇਟਾ ਆ 12 ਦੇ ਗੁਣਨਖੰਡ 4 ਤੀਏ 12 ਹੁੰਦੇ ਆ, ਠੀਕ ਹੈ, 3 ਚੌਕੇ 12। ਇੱਧਰ ਅਭਾਜ ਗੁਣਨਖੰਡ ਲੈ ਲੈਂਦਾ, ਇੱਧਰ ਭਾਜ ਯੋਗ ਜਿਹੜਾ ਲੈ ਲੈਂਦਾ ਗੁਣਨਖੰਡ। 3 ਚੌਕੇ 12, 4 ਦੇ ਅੱਗੇ 2 ਦੂਣੀ 4 ਬਣ ਗਏ, ਠੀਕ ਹੈ। ਫਿਰ ਇਸੇ ਤਰ੍ਹਾਂ ਹੀ ਬੇਟਾ ਇੱਧਰ ਵੀ ਅਸੀਂ ਇਸੇ ਤਰ੍ਹਾਂ ਹੀ ਲੈ ਲਾਂਗੇ 18, ਤੇ ਇਹ ਬਣ ਜਾਣਗੇ 2 9 18, ਠੀਕ ਹੈ। ਇੱਧਰ ਅਭਾਜ ਲੈ ਲਿਆ, ਇੱਧਰ ਭਾਜ ਲੈ ਲਿਆ ਗੁਣਨਖੰਡ। ਆ 9 ਦੇ ਫਿਰ ਅੱਗੋਂ ਬਣ ਜਾਣਗੇ 3 ਗੁਣਾ 3, ਠੀਕ ਹੈ ਬੇਟਾ। ਮੇਰਾ ਖਿਆਲ ਹੈ ਗੱਲ ਕਲੀਅਰ ਹੋ ਗਈ ਤੁਹਾਨੂੰ। 20 ਦੇ ਬੇਟਾ ਜਿਹੜੇ ਗੁਣਨਖੰਡ ਬਣਨਗੇ ਉਹ 2 ਗੁਣਾ 10, ਅਭਾਜ ਇੱਧਰ ਲੈ ਲੈਂਦੇ ਆ 2 ਗੁਣਾ 10, ਤਾਂ 10 ਦੇ ਅੱਗੇ ਫੇਰ ਬਣ ਜਾਣੇ ਬੇਟਾ 2 ਗੁਣਾ 5। ਲਓ ਬੇਟਾ, ਇਹ ਪੈਟਰਨ ਪੂਰਾ ਹੋ ਗਿਆ ਗੁਣਨਖੰਡਾਂ ਦਾ। ਹੁਣ ਬੇਟਾ ਅੱਗੇ ਕਹਿੰਦਾ ਪਿਆ ਪੈਟਰਨ ਨੂੰ ਸਮਝੋ ਤੇ ਕਰੋ, ਠੀਕ ਹੈ। ਹੁਣ ਪੈਟਰਨ ਸਮਝਣਾ ਕੀ ਹੈ ਵੀ 39 ਦੇ ਜਿਹੜੇ ਗੁਣਨਖੰਡ ਆ 13 ਗੁਣਾ 3 ਬਣਦੇ ਪਏ ਆ, ਠੀਕ ਹੈ। 13 39 ਸੈਂਟਰ ਦੇ ਵਿੱਚ ਕਰਤਾ ਇਹਨੇ ਤੇ 13 ਇੱਧਰ ਕਰਤਾ, ਠੀਕ ਹੈ ਬੇਟਾ। 39 ਦੇ ਹੋ ਗਏ 13 ਤੇ ਆ 39। ਇਸੇ ਤਰ੍ਹਾਂ ਹੀ ਬੇਟਾ ਆਹ 38 ਦੇ 2 38, ਇੱਧਰ 19, 19 ਦੂਣਾ 38, ਇਹਦੇ ਗੁਣਨਖੰਡ ਦੋਵੇਂ ਪਾਸੇ ਆ ਗਏ, ਠੀਕ ਹੈ। ਬਸ ਪੈਟਰਨ ਹੀ ਬਣਾਉਣਾ ਆ। ਆ 85 ਹੈ, 5 85 ਤੇ 17, 5 85 17 5 85, ਠੀਕ ਹੈ ਬੇਟਾ। ਤਾਂ ਇਹ ਬੇਟਾ ਇਹਦੇ ਜਿਹੜੇ ਹੈਗੇ ਆ ਗੁਣਨਖੰਡ ਦੇ ਪੈਟਰਨ। ਹੋਰ ਦੇਖ ਲਓ ਕੋਈ ਬਣਦਾ ਤਾਂ, ਹੋਰ ਤਾਂ ਮੇਰਾ ਖਿਆਲ ਨਹੀਂ ਬਣਦਾ ਪਿਆ ਬੇਟਾ। 2 ਤੇ 11 7 77, ਇੱਕ ਆ ਬਣਦਾ ਪਿਆ ਬੇਟਾ 11 77 7, ਆਹ ਪੈਟਰਨ ਬਣਦੇ ਪਏ ਬੇਟਾ। 13 ਤੇ 39 ਇਹਦੇ ਦੋਵੇਂ ਗੁਣਨਖੰਡ ਆ ਗਏ, 19 ਦੂਣਾ 38 ਆ ਗਏ, 17 5 85 ਆ ਗਏ, 11 7 77। ਤਾਂ ਸੈਂਟਰ 'ਚ ਮੇਨ ਰਕਮ, ਉਹਦੇ ਆਸੇ-ਪਾਸੇ ਅਸੀਂ ਗੁਣਨਖੰਡ ਲਿਖ ਦਿੱਤੇ। ਹੁਣ ਬੇਟਾ ਆਪਾਂ ਆ ਗਏ, ਇਹ ਸੀਗਾ ਇਹਦਾ ਸਵਾਲ ਨੰਬਰ 9। ਅੱਗੇ ਬੇਟਾ ਆਪਾਂ ਆ ਗਏ ਇਹਦੇ ਸਵਾਲ ਨੰਬਰ 10 ਦੇ ਉੱਤੇ। ਤਾਂ ਧਿਆਨ ਦੇ ਨਾਲ ਦੇਖ ਲਓ ਸਵਾਲ ਨੰਬਰ 10 ਦੇ ਵਿੱਚ ਕੀ ਕਹਿੰਦਾ ਪਿਆ।
ਕਹਿੰਦਾ ਸਮਝੋ ਤੇ ਕਰੋ। ਤਾਂ ਬੇਟਾ ਇਹਨੇ ਆ ਏ ਭਾਗ ਦੇ ਵਿੱਚ 2 2 4 ਤੇ 1 5 ਬਿੱਲੀਆਂ ਦਿੱਤੀਆਂ ਤੇ ਇੱਥੇ ਲਿਖ ਦਿੱਤਾ ਟਾਂਕ, ਠੀਕ ਹੈ। ਹੁਣ ਆਪਾਂ ਬੈਲੂਨ ਦੇਖਦੇ ਕਿੰਨੇ, 2 3 4 5 6 7 8, 8 ਬੈਲੂਨ ਮੀਨਜ਼ ਜਿਸਤ ਹੋ ਗਿਆ ਬੇਟਾ, ਠੀਕ ਆ, ਕੁਛ ਵੀ ਔਖਾ ਨਹੀਂ। ਅੱਗੇ ਬੇਟਾ 1 2 3 4 5, 5 ਟੋਪੀਆਂ ਟਾਂਕ ਹੋ ਗਈਆਂ, ਜਿਸ ਤੇ ਟਾਂਕ ਸੰਖਿਆ ਹੀ ਦੱਸਣੀ ਹੈ। 1 2 3 4 5, ਇਹ ਵੀ ਟਾਂਕ ਹੋ ਗਿਆ ਬੇਟਾ, ਠੀਕ ਹੈ। ਤਾਂ ਅੱਗੇ ਬੇਟਾ ਕੱਪ ਦੇਖ ਲਓ, 1 2 3 4 5 6 7 8 9 10, ਤਾਂ ਇਹ ਬੇਟਾ ਜਿਸਤ ਸੰਖਿਆ ਹੋ ਗਈ, ਠੀਕ ਹੈ। ਬਸ ਇਹੀ ਬੇਟਾ ਈ ਤੱਕ ਸੀਗੇ ਇਹਦੇ ਨਾਲ ਹੀ ਇਹ ਐਕਸਰਸਾਈਜ਼ 3.1 ਕੰਪਲੀਟ ਹੋ ਗਈ। ਅਗਲੀ ਐਕਸਰਸਾਈਜ਼ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।